ਮਜ਼ੇਦਾਰ ਪਹੇਲੀ। ਇਹ ਇੱਕ ਅਨੋਖੀ ਖੇਡ ਹੈ ਜਿਸ ਵਿੱਚ ਇਸ ਦਾ ਰੰਗ ਖਰੀਦਣ 'ਤੇ ਕਾਲਾ ਤੇ ਬਲਣ 'ਤੇ ਲਾਲ ਅਤੇ ਸੁੱਟਣ 'ਤੇ ਚਿੱਟਾ ਹੁੰਦਾ ਹੈ। ਇਸ ਦਾ ਨਾਮ ਦੱਸੋ। ਇਸ ਦਾ ਸਹੀ ਜਵਾਬ ਹੈ ਕੋਲਾ। ਦੂਸਰੀ ਮਜ਼ੇਦਾਰ ਪਹੇਲੀ। ਉਹ ਰਾਤ ਨੂੰ ਸਾਰਿਆਂ ਕੋਲ ਆਉਂਦੀ ਹੈ ਅਤੇ ਸੁੰਦਰ ਸੁਪਨੇ ਵਿਖਾਉਂਦੀ ਹੈ ਅਤੇ ਹਰ ਥੱਕੇ ਹੋਏ ਨੂੰ ਆਰਾਮ ਦਿੰਦੀ ਹੈ। ਉਸ ਦਾ ਨਾਮ ਦੱਸੋ। ਇਸ ਦਾ ਸਹੀ ਜਵਾਬ ਹੈ ਨੀਂਦ। ਤੀਸਰੀ ਮਜ਼ੇਦਾਰ ਪਹੇਲੀ। ਉਹ ਕਿਹੜੀ ਚੀਜ਼ ਹੈ ਜੋ ਸਿਰਫ਼ ਬੋਲਣ ਨਾਲ ਹੀ ਟੁੱਟ ਜਾਂਦੀ ਹੈ? ਇਸ ਦਾ ਸਹੀ ਜਵਾਬ ਹੈ ਚੁੱਪ। ਚੌਥੀ ਮਜ਼ੇਦਾਰ ਪਹੇਲੀ। ਕੌਣ ਹੈ ਜੋ ਤੁਹਾਡਾ ਸਮਾਨ ਰੱਖਦਾ ਹੈ ਅਤੇ ਪੈਸੇ ਵੀ ਨਹੀਂ ਦਿੰਦਾ? ਇਸ ਦਾ ਸਹੀ ਜਵਾਬ ਹੈ ਨਾਈ। ਪੰਜਵੀਂ ਮਜ਼ੇਦਾਰ ਪਹੇਲੀ। ਉਹ ਕਿਹੜੀ ਚੀਜ਼ ਹੈ ਜਿਸ ਨੂੰ ਬਹੁਤ ਮਾੜਾ ਮੰਨਿਆ ਜਾਂਦਾ ਹੈ, ਪਰ ਫਿਰ ਵੀ ਲੋਕ ਸਾਨੂੰ ਪੀਣ ਨੂੰ ਕਹਿੰਦੇ ਹਨ? ਇਸ ਦਾ ਸਹੀ ਜਵਾਬ ਹੈ ਗੁੱਸਾ। ਛੇਵੀਂ ਮਜ਼ੇਦਾਰ ਪਹੇਲੀ। ਮੇਰੀ ਗਰਦਨ ਹੈ ਪਰ ਸਿਰ ਨਹੀਂ, ਬਾਂਹ ਹੈ ਪਰ ਹੱਥ ਨਹੀਂ। ਇਸ ਦਾ ਸਹੀ ਜਵਾਬ ਹੈ ਕਮੀਜ਼। ਸੱਤਵੀਂ ਮਜ਼ੇਦਾਰ ਪਹੇਲੀ। ਇੱਕ ਚੀਜ਼ ਦੀ ਸਸਤੀ ਕੀਮਤ, ਲੰਬੀ ਗਰਦਨ, ਮੋਟਾ ਪੇਟ, ਪਹਿਲਾਂ ਆਪਣਾ ਪੇਟ ਭਰੋ, ਫਿਰ ਸਭ ਦੀ ਪਿਆਸ ਬੁਝਾਓ। ਇਸ ਦਾ ਸਹੀ ਜਵਾਬ ਹੈ ਜੱਗ। ਅੱਠਵੀਂ ਮਜ਼ੇਦਾਰ ਪਹੇਲੀ। ਜਦੋਂ ਸਾਰੀ ਦੁਨੀਆ ਸੁੱਤੀ ਪਈ ਹੁੰਦੀ ਹੈ, ਚਮਕਦੇ ਮੋਤੀਆਂ ਵਾਲਾ ਇੱਕ ਕਾਲਾ ਸਕਾਰਫ਼ ਇੱਕ ਧਰਤੀ ਨੂੰ ਸਜਾਉਂਦਾ ਹੈ।
ਇਸ ਦਾ ਸਹੀ ਜਵਾਬ ਹੈ ਰਾਤ ਦਾ ਅਸਮਾਨ। ਨੌਵੀਂ ਮਜ਼ੇਦਾਰ ਪਹੇਲੀ। ਮੇਰਾ ਸਰੀਰ ਲੰਬਾ ਹੈ ਅਤੇ ਗੋਲ ਹੈ, ਮੇਰਾ ਸ਼ਬਦ ਮਿੱਠੇ ਹਨ, ਮੇਰੇ ਸਰੀਰ ਵਿੱਚ ਛੇਕ ਹਨ। ਕੀ ਮੈਨੂੰ ਭਾਸ਼ਾਵਾਂ ਵਿੱਚ ਫ਼ਰਕ ਨਹੀਂ ਕਰਨਾ ਚਾਹੀਦਾ? ਇਸ ਦਾ ਸਹੀ ਜਵਾਬ ਹੈ ਬੰਸਰੀ। ਦਸਵੀਂ ਮਜ਼ੇਦਾਰ ਪਹੇਲੀ। ਇਹ ਪਾਣੀ ਵਿੱਚ ਪੈਦਾ ਹੁੰਦੀ ਹੈ, ਪਾਣੀ ਵਿੱਚ ਹੀ ਮਰਦਾ ਹੈ, ਮੇਰੇ ਭੋਜਨ ਨਾਲ ਡੂੰਘਾ ਰਿਸ਼ਤਾ ਹੈ। ਇਸ ਦਾ ਸਹੀ ਜਵਾਬ ਹੈ ਨਮਕ। ਗਿਆਰ ਗਿਆਰ੍ਹਵੀਂ ਮਜ਼ੇਦਾਰ ਪਹੇਲੀ। ਉਹ ਕਿਹੜੀ ਚੀਜ਼ ਹੈ ਜਿਸ ਦੇ ਨਿਗਲਣ ਨਾਲ ਅਸੀਂ ਜਿੰਦਾ ਰਹਾਂਗੇ, ਲੇਕਿਨ ਜੇ ਸਾਨੂੰ ਉਹ ਨਿਗਲ ਜਾਵੇ ਤਾਂ ਅਸੀਂ ਮਰ ਜਾਵਾਂਗੇ? ਇਸ ਦਾ ਸਹੀ ਜਵਾਬ ਹੈ ਪਾਣੀ। ਬਾਰ੍ਹਵੀਂ ਮਜ਼ੇਦਾਰ ਪਹੇਲੀ। ਉਹ ਕਿਹੜੀ ਚੀਜ਼ ਹੈ ਜਿਸ ਨੂੰ ਲੜਕੀਆਂ ਸਾਲ ਵਿੱਚ ਇੱਕ ਵਾਰ ਹੀ ਖਰੀਦਦੀਆਂ ਹਨ? ਇਸ ਦਾ ਸਹੀ ਜਵਾਬ ਹੈ ਰਾਖੀ।